ਪਰਮੇਸ਼ਰ ਇਹ ਆਖਦਾ ਵਾ ਐਂਡਲੇ ਦਿਨਾਂ ਵਿੱਚ, ਲਾਸਟਲੇ ਦਿਨਾਂ ਦੇ ਵਿੱਚ। ਹੁਣ ਤੁਸੀਂ ਮੈਨੂੰ ਦੱਸੋ ਆਪਣੇ ਕਿਹੜੇ ਅਸੀਂ ਕਿਹੜੇ ਦਿਨਾਂ 'ਚ ਰਹਿ ਰਹੇ ਹਾਂ? ਅੰਤ ਐਂਡਲੇ ਦਿਨਾਂ 'ਚ ਰਹਿ ਰਹੇ ਨਾ, ਅੰਤ ਦੇ ਦਿਨਾਂ ਵਿੱਚ। ਉਹ ਦੱਸਦਾ ਪਿਆ, ਕਹਿੰਦਾ ਪਰਮੇਸ਼ਰ ਆਖਦਾ ਪਿਆ ਐਂਡਲੇ ਦਿਨਾਂ 'ਚ ਉਹ ਕੀ ਕਰੇਗਾ, ਕੀ ਕਰੇਗਾ? ਪੜੋ ਅੱਗੇ।
ਜੋ ਮੈਂ ਆਪਣੇ ਆਤਮਾ ਵਿੱਚੋਂ ਸਾਰੇ ਸਰੀਰਾਂ ਉੱਤੇ ਵਹਾ ਦਿਆਂਗਾ।
ਕਹਿੰਦਾ ਮੈਂ ਆਪਣਾ ਆਤਮਾ ਸਾਰਿਆਂ ਉੱਤੇ ਉਡੇਲੂੰਗਾ, ਚਾਹੇ ਉਹ ਪਾਸਟਰ ਹੈ, ਚਾਹੇ ਪ੍ਰੋਫਟ ਹੈ, ਚਾਹੇ ਅਪੋਸਟਲ ਹੈ, ਚਾਹੇ ਸੁਸਮਾਚਾਰਕ ਹੈ, ਚਾਹੇ ਬਾਈਬਲ ਟੀਚਰ ਹੈ, ਚਾਹੇ ਵਰਸ਼ਿਪਰ ਹੈ, ਚਾਹੇ ਸਾਜ਼ ਵਜਾਉਣ ਵਾਲੇ ਹੈ, ਚਾਹੇ ਕਲੀਸਿਆ ਵਾ, ਚਾਹੇ ਛੋਟਾ ਬੱਚਾ ਜੰਮਦਾ ਵੀ, ਚਾਹੇ ਬਜ਼ੁਰਗ ਹੈ, ਚਾਹੇ ਸ਼ਾਦੀਸ਼ੁਦਾ, ਚਾਹੇ ਅਨਮੈਰਿਡ ਹੈ, ਚਾਹੇ ਉਹ ਬਿਜ਼ਨਸਮੈਨ ਹੈ, ਚਾਹੇ ਜੋਬ ਕਰ ਰਿਹਾ, ਚਾਹੇ ਹਾਊਸ ਵਾਈਫ ਹੈ। ਉਹ ਕਹਿ ਰਿਹਾ ਐਂਡਲੇ ਦਿਨ ਚ ਪਰਮੇਸ਼ਰ ਆਖਦਾ ਹੈ, ਪਰਮੇਸ਼ਰ ਆਖਦਾ ਹੈ ਐਂਡਲੇ ਦਿਨਾਂ ਦੇ ਵਿੱਚ ਮੈਂ ਆਪਣਾ ਆਤਮਾ ਹਰ ਇੱਕ ਜਨ ਦੇ ਉੱਤੇ ਉਡੇਲੂੰਗਾ। ਕਾਹਦੇ ਵਾਸਤੇ? ਕੀ ਲਿਖਿਆ ਅੱਗੇ?
ਅਤੇ ਤੁਹਾਡੇ ਪੁੱਤਰ ਅਰ ਤੁਹਾਡੀਆਂ ਧੀਆਂ ਅਗੰਮ ਵਾਕ ਕਰਨਗੇ।
ਕਹਿੰਦੇ ਤੁਹਾਡੇ ਬੇਟੇ ਬੇਟੀਆਂ ਭਵਿੱਖਬਾਣੀ ਕਰਨਗੇ, ਪ੍ਰੋਫੇਸਾਈ ਕਰਨਗੇ। ਪ੍ਰੋਫੇਸਾਈ, ਭਵਿੱਖਬਾਣੀ ਦੇ ਵਰਦਾਨ ਦੇ, ਅਭਿਸ਼ੇਕ ਦੇ ਅਲੱਗ-ਅਲੱਗ ਲੈਵਲ ਹੈ। ਜਦੋਂ ਅੱਜ ਅਸੀਂ ਤੁਹਾਡੇ ਪ੍ਰਚਾਰ ਕਰ ਰਹੇ ਹਾਂ, ਅਸੀਂ ਜੋ ਵੀ ਅਗਰ ਆਪਣੇ ਆਪ ਨੂੰ ਕੁਝ ਕਹਿ ਰਹੇ ਹਾਂ ਤੇ ਪਰਮੇਸ਼ਰ ਤੇ ਘਮੰਡ ਕਰਕੇ ਕਹਿ ਰਹੇ ਹਾਂ। ਹਾਲੇਲੂਇਆ। ਜਦੋਂ ਅੱਜ ਅਸੀਂ ਤੁਹਾਡੇ ਪ੍ਰਚਾਰ ਕਰ ਰਹੇ, ਤੁਹਾਨੂੰ ਭੇਦ ਦੇ ਕੇ ਜਾਵਾਂਗੇ। ਹੁਣ ਤੋਂ ਜਿਹੜੇ ਤੁਹਾਡੇ ਸੁਪਨ ਦਰਸ਼ਨ ਆ ਉਹ ਪ੍ਰੋਫੈਟਿਕ ਹੋ ਜਾਣਗੇ, ਸਿੰਪਲ ਨਹੀਂ ਹੋਣਗੇ। ਤੁਹਾਨੂੰ ਸੁਪਨਿਆਂ ਦੇ ਅੱਛਾ ਅੱਛਾ ਦਿਖਣਾ ਸ਼ੁਰੂ ਹੋ ਜਾਏਗਾ। ਪਰਮੇਸ਼ਰ ਦੇ ਮਹਾਨ ਦਾਸ ਦਾਸੀਆਂ ਤੁਹਾਨੂੰ ਸੁਪਨੇ ਚ ਆ ਕੇ ਬਲੈਸ ਕਰਨਾ ਸ਼ੁਰੂ ਕਰ ਦੇਣਗੇ। ਤੁਹਾਡੇ ਆਪਣੇ ਚਰਚ ਦੇ ਪਾਸਟਰ ਵੀ ਤੁਹਾਨੂੰ ਦਿਖਣੇ ਸ਼ੁਰੂ ਹੋ ਜਾਣਗੇ। ਹਾਲੇਲੂਇਆ।
ਹਾਲੇਲੂਇਆ।
ਆਪਾਂ ਸੁਣਿਆ ਸੀ ਨਾ ਕਿ ਸ਼ੈਮੂਅਲ ਨੂੰ ਪ੍ਰਭੂ ਨੇ ਆਵਾਜ਼ ਕਿੱਦਾਂ ਮਾਰੀ, ਉਹਦੇ ਸਪਿਰਚੁਅਲ ਫਾਦਰ ਦੇ ਪਾਸਟਰ ਦੀ ਜਿਹੜੀ ਆ ਸਟਾਈਲ ਦੇ ਵਿੱਚ, ਹਨਾ। ਉਹ ਕਹਿੰਦਾ ਏਲੀ ਯਾਜਕ ਨੇ ਕਿਤੇ ਮੈਨੂੰ ਬੁਲਾਇਆ, ਕਿਤੇ ਮੇਰੇ ਪਾਸਟਰ ਨੇ ਰਾਤੀ ਮੈਨੂੰ ਆਵਾਜ਼ ਮਾਰੀ ਆ, ਤਿੰਨ ਵਾਰੀ ਨੂੰ ਆਵਾਜ਼ ਸੁਣੀ। ਕਹਿੰਦਾ ਹਾਂਜੀ ਪਾਸਟਰ ਜੀ, ਤੁਸੀਂ ਬੁਲਾਇਆ? ਉਹ ਕਹਿੰਦਾ ਮੈਂ ਤਾਂ ਨਹੀਂ ਬੁਲਾਇਆ। ਪ੍ਰਭੂ ਤੁਹਾਡੇ ਦਾਸ ਦਾਸੀਆਂ ਦੇ ਦੁਆਰਾ ਹੀ ਤੁਹਾਡੇ ਜੀਵਨ 'ਚ ਕੰਮ ਕਰੇਗਾ। ਜੇ ਉਹਨਾਂ ਨੂੰ ਭੇਟਾਂ ਦਿੱਤੀਆਂ, ਉਹਨਾਂ ਦੇ ਦੁਆਰਾ ਹੀ ਤੁਹਾਨੂੰ ਬਲੈਸ ਕਰੇਗਾ। ਅਗਰ ਇਹ ਅੱਜ ਸਾਨੂੰ ਨਾ ਬੁਲਾਉਂਦੇ, ਇਹ ਤੁਹਾਨੂੰ ਫੋਨ ਨਾ ਕਰਦੇ ਕਿ ਆਓ ਪਾਸਟਰ ਜੀ ਆਏ ਆ, ਅੱਜ ਪ੍ਰੇਅਰ ਹੋਣੀ, ਕਿ ਤੁਸੀਂ ਆਂਦੇ ਤੁਹਾਨੂੰ ਪਤਾ ਲੱਗਦਾ ਕਿ ਮੈਂ ਆਇਆ ਸੀ ਇੱਥੇ, ਹਨਾ? ਮੈਂ ਚੋਰੀ ਚੋਰੀ ਆਣਾ ਸੀ, ਚੋਰੀ ਚੋਰੀ ਨਿਕਲ ਜਾਣਾ ਸੀ। ਪਰ ਉਹਨਾਂ ਨੇ ਦੇਖੋ ਤੁਹਾਡੇ ਪਾਸਟਰ ਦੇ ਥਰੂ ਤੁਹਾਨੂੰ ਮੌਕਾ ਮਿਲਿਆ ਅੱਜ ਪ੍ਰੋਫੈਟਿਕ ਮੈਸੇਜ ਸੁਣਨ ਦਾ। ਤਾਂ ਤਾਲੀ ਵਜਾਓ ਸੇਵਕਾਈ ਦੇ ਲਈ ਇਸ ਪਾਸਟਰ ਦੇ ਲਈ। ਹਾਲੇਲੂਇਆ। ਤੋ ਮਿਨਿਸਟਰੀ ਦਾ ਧੰਨਵਾਦ ਕਰਦੇ ਹਾਂ, ਫੇਥ ਐਂਡ ਵਿਕਟਰੀ।